ਉਹ ਪਿੰਦਰਾ, ਉਹ ਸਾਰੀ ਦੁਨੀਆ ਨੇ ਖਾਦਾਂ ਪਾ ਲੀਆਂ ਤੇ ਤੁਸੀਂ ਦੋਵੇਂ ਭਰਾ ਹੀ ਤਾਂ ਫਿਰਦੇ ਰਹਿੰਦੇ ਜੇ, ਕੋਈ ਸ਼ਰਮ ਕਰਿਆ ਕਰੋ।
ਡੈਡੀ ਬਸ ਏਦਾਂ ਭੱਜ ਦੌੜ ਹੀ ਪਾ ਦੇਣੇ ਆ, ਕੋਈ ਗੱਲ ਨਹੀਂ, ਕਿਤੇ ਨਹੀਂ ਲੇਟ ਹੋ ਚਲੀ ਕਿਤੇ।
ਜੇ ਆਪ ਜੇ ਆਪ ਕੋ ਨਹੀਂ ਪੈਂਦੀ, ਕਿਸੇ ਨੂੰ ਕਹਿ ਕੇ ਪਾ ਲਓ।
ਕਿਸੇ ਕੋ ਕਿਤੇ ਕੋ ਪਵਾਉਣੀ ਹੈ, ਪਾਉਣ ਵਾਲਿਆਂ ਚੱਜ ਨਾਲ ਪਾਉਣੀ ਹੈ।
ਹੈਂ
ਉਹਨਾਂ ਰੋਗਾਂ ਦੇ ਰੋਗ ਸੁੱਟ ਕੇ ਤਾਂ ਗਾਂਹ ਜਾਣਾ।
ਤੇ ਜਾਣਾ ਵੀ ਕੰਮ ਤੇ ਕਰਨਾ ਪੈਣਾ ਕਿ ਨਹੀਂ?
ਕੋਈ ਗੱਲ ਨਹੀਂ, ਕਰ ਲੈਨੇ ਆ।
ਹੈਂ?
ਸ਼ਾਮਾਂ ਨੂੰ ਅੱਜ ਪਾ ਦੇਣੇ ਆ, ਸਣੀ ਨੂੰ ਲੈਣਾ ਨਾਲ ਤੇ ਦੋਵੇਂ ਜਾਣੇ ਖਿਲਾਰ ਦੇਨੇ ਆ।
ਹਾਂ, ਚੱਲ ਵੇਖ ਲਓ ਜਿਤਨਾ ਮਰਜ਼ੀ ਆ।
ਆਹੋ, ਤੇ ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਪੈ ਜਾਂਦੀ ਹੈ।
ਆਹੋ, ਉਹ ਮੈਂ ਕਹਿੰਦਾ ਚੱਲ ਯਾਰ ਨਾਲ ਰਲ ਜਾਂਦੇ ਲੋਕਾਂ ਦੇ, ਠੀਕ ਨੀ?
ਕੋਈ ਨਹੀਂ, ਲੈ ਆ ਹੀ ਗਿਆ, ਸ਼ਾਮਾਂ ਨੂੰ ਖਾਦ ਪਾਉਣੀ ਆ ਤੇ ਆ ਤੇ ਘਰੇ ਰਹੀ ਹੁਣ, ਕਿਸੇ ਬੰਨੇ ਨਿਕਲਣਾ ਜਾਈ।
ਹਾਂਜੀ, ਬੈਠੇ ਹੋ? ਖਾਦ ਪਾ ਦਿੰਦੇ ਹਾਂ, ਕੋਈ ਨਹੀਂ। ਨਹੀਂ ਨਹੀਂ, ਕੋਈ ਨਹੀਂ, ਮੈਂ ਘਰੇ ਹੀ ਆ। ਮੈਂ ਤਾਂ ਗਿਆ ਹਾਂ ਪੱਠੇ ਪੁੱਠੇ ਖੁਰਲੀ ਚ ਹੱਥ ਮਾਰ ਕੇ ਆਇਆ ਵਾਂ।
ਤੇ ਠੀਕ ਠੀਕ ਆ।
ਆਹੋ,
ਹੁਣ ਨਾ ਸ਼ਾਮਾਂ ਨੂੰ ਨਾ ਆਪਣਾ ਖਾਦ ਦਾ ਕਰ ਲਓ।
ਖਾਦ ਕੋਈ ਨਹੀਂ ਪਾ ਲਾਂਗੇ, ਪਹਿਲੇ ਮੇਰੀ ਗੱਲ ਸੁਣੋ, ਮੈਂ ਤੁਹਾਡੇ ਵੱਲ ਆਇਆ ਵਾਂ।
ਦੱਸ।
ਮੰਮੀ ਆਈ ਸੀ ਮੇਰੇ ਵੱਲ
ਹਾਂ, ਕੀ ਕਹਿੰਦੀ?
ਤੇ ਮੰਮੀ ਕਹਿਣ ਡਈ ਸੀ ਕਿ ਉਹੀ ਰਿਸ਼ਤੇ ਬਾਰੇ ਵੀ ਨਾ ਕਰੀ ਉੱਥੇ, ਤੇ ਕੁੜੀ ਨੀ ਗੀ ਮੰਨਣ ਡਈ, ਕੁੜੀ ਤੇ ਰੋਈ ਜਾਣ ਡਈ ਆ।
ਕਿਉਂ, ਕੀ ਗੱਲ?
ਇਹ ਰੰਗ ਕਾਲਾ ਮੁੰਡੇ ਦਾ।
ਲੈ ਕਰੋ ਗੱਲ ਇਹਨਾਂ ਦੀ। ਹੁਣ ਉੱਥੇ ਜ਼ਬਾਨ ਕਰ ਲਈਏ ਤੇ ਹੁਣ ਇਹਨਾਂ ਨੂੰ ਰੰਗ ਲੱਭਾ ਵਾ।
ਤੇਰੀ ਮਾਂ ਦਾ ਹੋ ਗਿਆ ਦਿਮਾਗ ਖਰਾਬ, ਠੀਕ ਨੀ? ਇਹੋ ਜਿਹੇ ਰਿਸ਼ਤੇਦਾਰ ਮੁੜ ਕੇ ਲੱਭਣ ਡੇ ਆ।
ਮੈਂ ਕਿਹਾ ਸੀਗਾ ਡੈਡੀ ਮੰਮੀ ਨੂੰ, ਮੈਂ ਕਿਹਾ ਕੱਲਾ ਰੰਗ ਵੱਲ ਨਾ ਜਾਓ, ਮੁੰਡੇ ਦੀਆਂ ਵੇਖੋ ਨਾ ਕਿ- ਪੈਲੀ ਖੁੱਲੀ ਉਹਦੀ ਯਾਰ, ਨਸ਼ਾ ਪਤਾ ਕੋਈ ਕਰਦਾ ਨਹੀਂਗਾ, ਬਾਕੀ ਪੈਲੀ 'ਚ ਕੰਮ ਕਰਦੇ ਆ, ਜੱਟ ਵਾ, ਰੰਗ ਦਾ ਤੇ ਮਾੜਾ ਮੋਟਾ ਫਰਕ ਪੈ ਹੀ ਜਾਂਦਾ ਵਾ।
ਉਹੋ ਤੇ ਗੱਲ ਵਾ ਨਾ ਵੀ ਯਾਰ ਅੱਗ ਨੂੰ ਦਫਾ ਕਰੋ ਪਰੇ, ਜੇ ਕੰਮ ਵਧੀਆ ਸਾਰਾ ਉੱਥੇ।
ਆਹੋ,
ਕਿਉਂ ਪਿੰਦਰ?
ਰੰਗ ਲੱਭ ਲੋ ਅੱਗੇ ਭਾਵੇਂ ਹੋਏ ਕੁਝ ਵੀ ਨਾ।
ਉਹ ਤੇ ਗੱਲ ਵਾ ਨਾ, ਲੋਕਾਂ 'ਚ ਵੀਹ ਪੜਦੇ ਆ।
ਮੰਮੀ ਕਹਿਣ ਡਈ ਸੀਗੀ ਵੀ ਤੁਸੀਂ ਦੋਵੇਂ ਜਾਣੇ ਗੱਲ ਨੀ ਗੀ ਸੁਣਦੇ ਉਹਦੀ, ਤੇ ਤਾਂ ਕਰਕੇ ਮੇਰੇ ਵੱਲ ਆਈ ਸੀ ਮੰਮੀ। ਤੇ ਮੈਂ ਤੇ ਵੈਸੇ ਮੰਮੀ ਨੂੰ ਕਿਹਾ ਸੀ, ਮੈਂ ਵੀ ਤੁਹਾਡਾ ਦਿਮਾਗ ਖਰਾਬ ਆ, ਜਾਂ ਤੇ ਉਦੋਂ ਦੱਸਦੇ ਆ ਜਿੱਦਣ ਉਹ ਆਏ ਸੀਗੇ, ਤੇ ਹੁਣ ਸਾਰਾ ਕੁਝ ਹੋ ਗਿਆ ਵਾ, ਤੇ ਹੁਣ ਡੈਡੀ ਨੇ ਮੈਂ ਕਿਹਾ ਜ਼ਬਾਨ ਕਰਤੀ ਆ, ਇਹ ਕੰਮ ਨਾ ਕਰੋ। ਪਰ
ਨਾਲੇ ਨਾਲੇ ਯਾਰ ਦੀ ਗੱਲ ਕੀ ਸੁਣੀ, ਗੱਲ ਤਾਂ ਸਵਾਦ ਦੀ ਕਰਦੀ ਕੋਈ ਨਹੀਂ ਉਹ, ਠੀਕ ਨੀ? ਉਹ ਮਾਵਾਂ ਧੀਆਂ ਇੱਕੋ ਗੱਲ ਹੀ ਕਰੀ ਜਾਂਦੀਆਂ ਦੋਵੇਂ ਜਣੀਆਂ।
ਹੁਣ ਮੈਂ ਕੀ ਕਵਾਂ?
ਹੈਂ?
ਹੁਣ ਇੱਥੇ ਸਾਰੇ ਪਤਾ ਵਾ ਕਿ ਰਿਸ਼ਤਾ ਹੋਇਆ ਹੈ।
ਆਹੋ, ਤੇ
ਹੁਣ ਜੇ ਡੈਡੀ ਨਾ ਕੀਤੀ ਨਾ, ਭਾਵੇਂ ਆਪ ਕਰੋਗੇ, ਲੋਕਾਂ ਆਖਣਾ ਉਹਨਾਂ ਕੀਤੀ ਏ।
ਓਏ ਉਹ ਤੇ ਗੱਲ ਵਾ ਨਾ, ਇੱਕ ਵਾਰੀ ਕੰਮ ਹੱਥੋਂ ਖਿਸਕ ਗਿਆ, ਮੁੜ ਕੇ ਹੱਥ ਨਹੀਂ ਆਉਣਾ।
ਤੇ ਹੋਰ
ਜੜਨ ਵਾਲੇ ਨਾ ਕਰੀਦੀ ਆ ਮੌਕੇ ਤੋਂ ਪਹਿਲਾਂ, ਸਾਰਾ ਕੁਝ ਕਰਕੇ ਹੁਣ ਨਾ ਕਰਨੀ ਆ, ਕੱਲ ਨੂੰ ਦਸਾਂ ਬੰਦਿਆਂ 'ਚ ਨਹੀਂ ਬਹਿਣਾ ਤੁਸੀਂ।
ਇਹਨਾਂ ਦੇ ਸਾਹਮਣੇ ਹੀ ਹੋਇਆ ਸਭ ਕੁਝ।
ਪਿੰਦਰ, ਉਹ ਮੈਨੂੰ ਤਾਂ ਸਭ ਕੁਝ ਬੜਾ ਵਧੀਆ ਲੱਗਣ ਡਿਆ ਵਾ। ਮਾਂ ਤਾਂ ਡੇ ਯਾਰ ਜਾਣ ਕੇ ਕਰੀ ਜਾਂਦੀ ਹੈ।
ਨਹੀਂ ਠੀਕ ਆ ਸਭ ਕੁਝ ਤੇ
ਚਲੋ ਉਹ ਤੇ ਠੀਕ ਆ, ਮੈਂ ਕਹਿਣ ਡਿਆ ਵੀ ਫੇਰ ਵੀ ਯਾਰ ਕੁੜੀ ਸਾਡੀ ਫਿਰ ਸਾਰੀ ਜ਼ਿੰਦਗੀ ਰੋਂਦੀ ਨਾ ਨਾ ਰਵੇ।
ਉਹ ਯਾਰ ਮੁੜ ਕੇ
ਕਿਹੜੀ ਗੱਲੋਂ ਰੋਣਾ? ਜੱਦਣ ਗਏ ਹਾਂ ਪਤਾ ਕਰਨ, ਤੂੰ ਨਾਲ ਹੀ ਹੈ। ਲੋਕ
ਮੈਂ ਤੇ ਨਾਲ ਹੀ ਹਾਂ, ਮੈਂ ਤੇ ਮੰਮੀ ਨੇ ਵੀ ਕਿਹਾ ਵੀ ਠੀਕ ਆ।
ਕਿੰਨੀ ਸਿਫਤ ਕਰਦੇ ਸੀ, ਵੇਖੀ ਵਿਆਹ ਹੋਣਾ ਤੋਂ ਇਹਨੇ ਆਪ ਆਣ ਕੇ ਦੱਸਿਆ ਕਰਨਾ ਵੀ ਉੱਥੇ ਮੈਂ ਰਾਜ ਕਰਨ ਡਈ ਆਂ।
ਆਹੋ,
ਉਹ ਯਾਰ
ਕੱਲੀ ਹੈਗੀ ਏ, ਨਾ ਕੋਈ ਦਰਾਣੀ ਨਾ ਜਠਾਣੀ।
ਉਹ ਯਾਰ ਇਹੋ ਤੇ ਕਰ- ਕਰਕੇ ਤੇ ਰਿਸ਼ਤਾ ਕੀਤਾ ਉੱਥੇ।
ਕੋਈ ਗੱਲ ਨਹੀਂ, ਇਹਨਾਂ ਨੂੰ ਬਾਕੀ ਡੈਡੀ ਜਦੋਂ ਹੋ ਗਿਆ ਨਾ ਵਿਆਹ, ਵੇਖਿਓ ਆਪੇ ਫਰਕ ਪੈ ਜਾਣਾ।
ਕੋਈ ਗੱਲ ਨਹੀਂ ਤੇ ਬਾਕੀ
ਬਾਕੀ ਨਾ ਮੇਰੇ ਗੱਲ ਸ਼ਨੀ ਆਪਣੀ ਮਾਂ ਨੂੰ ਸਮਝਾ, ਠੀਕ ਨਹੀਂ ਕਿ ਕੋਈ ਗੱਲ ਨਹੀਂ ਕੀ ਜੋ ਵੀ ਹੈਗਾ ਬੜਾ ਵਧੀਆ ਉੱਥੇ।
ਉਹੀ ਮੁੜ ਕੇ ਚੰਗਾ ਲੱਗਣਾ ਇਹਨਾਂ ਨੂੰ। ਜੜੀ ਮੈਂ ਕਹਿੰਦਾ ਜਿਹੜਾ ਵੀ ਕੰਮ ਕਰਨਾ ਹੁੰਦਾ ਨਾ, ਉਹਨਾਂ ਦੀ ਸਲਾਹ ਹੀ ਨਾ ਲਓ ਫਿਰ, ਜੇ ਉਹਨਾਂ ਨਹੀਂ ਚੱਜ ਦੀ ਸਲਾਹ ਦੇਣੀ ਤੇ।
ਵੀ ਆ ਸਲਾਹ ਤੇ ਮਾੜੀ ਪਤਲੀ ਲੈਣੀ ਪੈਂਦੀ ਐ, ਇਸ ਘਰ ਦੇ ਜੀ ਆ।
ਪਰ ਜਦੋਂ ਵੀ ਅਹ, ਕਹਿਣਾ ਹੀ ਪੁੱਠੀਆਂ ਗੱਲਾਂ ਤੇ ਫੇਰ।
ਗੱਲ ਤੇਰੀ ਹੈਵੀ ਸਹੀ ਆ।
ਚੱਲ ਛੱਡੋ ਪਿੰਦਰਾ, ਜਿਹੜਾ ਕੰਮ ਹੋਣਾ ਹੀ ਨਹੀਂ ਫਿਰ ਉਹਦੀ ਸਲਾਹ ਵੀ ਕਿਉਂ ਕਰਨੀ ਆ?
ਇੱਕ ਵਾਰੀ ਹੁਣ ਹਾਂ ਹੋ ਗਈ, ਹੁਣ ਨਾ ਨਹੀਂ ਉਹ ਕਰਨੀ ਉੱਥੇ।
ਸ਼ਨੀ, ਨਾਲੇ ਹੁਣ ਨਾ ਉੱਥੇ ਜ਼ਬਾਨ ਕਰ ਬੈਠੇ ਆ, ਹੁਣ ਖਿਸਕਣਾ ਨਹੀਂਗਾ ਆਪਾਂ ਕਿਸੇ ਗੱਲੋਂ।
ਨਹੀਂ ਨਹੀਂ ਡੈਡੀ, ਮੁੱਲ ਹੀ ਸਾਰਾ ਜ਼ਬਾਨ ਦਾ ਹੁੰਦਾ ਵਾ।
ਉਹ ਤੇ ਗੱਲ ਵਾ ਨਾ।
ਮੁੜ ਕੇ ਅਗਲੇ ਗੱਲਾਂ ਕਰਨਗੇ।
ਉਹ ਤੇ ਗੱਲ ਵਾ ਯਾਰ।
ਹੋਰ ਛੱਡਿਆ ਤਾਂ ਤਾਈ ਨੇ ਨਹੀਂ ਛੱਡਣਾ।
ਬਿਲਕੁਲ ਬਿਲਕੁਲ।
ਆਹੋ।
ਉਹਨੇ
ਮੰਮੀ ਦੀ ਅੱਗੇ ਨਹੀਂ ਬਣਦੀ ਉਹਨਾਂ ਨਾਲ।
ਹੂੰ ਹੂੰ।
ਉਹਨੇ ਤੇ ਆਉਂਦੀ ਜਾਂਦੀ ਨਹੀਂ ਇੱਥੇ ਸਿਰ ਤੇ ਸੁਆਹ ਪਾਇਆ ਕਰਨੀ ਸਾਡੇ।
ਤੇ ਹੋਰ।
ਸਰਨਾ, ਪਾਣੀ ਦਾ ਗਲਾਸ ਦੇ ਹਾਂ ਮੈਨੂੰ।
ਹਾਂਜੀ। ਦਿੰਨੀ ਆ। ਕਿੱਥੋਂ ਆਏ ਤੁਸੀਂ?
ਕਿਤੇ ਨਹੀਂ ਆ, ਡੈਡੀ ਨਾਲ ਲਾਗੇ ਬੈਠਾ ਮੈਂ।
ਅੱਛਾ, ਆ ਲਓ। ਚਾਹ ਬਣਾਵਾਂ ਸਨੀ?
ਆਹੋ, ਚਾਹ ਬਣਾ ਯਾਰ, ਚਾਹ ਪੀਤੀ ਨਹੀਂ ਸਵੇਰ ਦੀ।
ਠੀਕ ਆ। ਤੇ ਮੈਂ ਕਿਹਾ ਡੈਡੀ ਨਾਲ ਕੀਤੀ ਸੀ ਫੀਸ ਵਾਲੀ ਗੱਲ?
ਨਹੀਂ ਯਾਰ, ਮੇਰੇ ਦਿਮਾਗ ਚੋਂ ਨਿਕਲ ਗਿਆ ਵਾ।
ਹੱਦ ਹੋ ਗਈ ਆ ਤੁਹਾਡੇ ਵਾਲੀ। ਜਿੱਦਣ ਫਿਰ ਕੁੜੀ ਨੂੰ ਘਰ ਭੇਜ ਦੇਣਗੇ ਨਾ, ਪੇਪਰਾਂ 'ਚ ਨਾ ਬਹਿ ਦਿੱਤਾ ਤੇ ਫੇਰ ਤੁਸੀਂ ਗੱਲ ਕਰਨੀ ਆ।
ਉਹ ਨਹੀਂ ਭੇਜਦੇ, ਮੈਂ ਕਹਿ ਦੂੰਗਾ ਡੈਡੀ ਨੂੰ, ਕੋਈ ਨਹੀਂ, ਡੈਡੀ ਨੇ ਜਾਂ ਆਪ ਦੇ ਆਉਣਗੇ ਜਾਂ ਫਿਰ ਮੈਂ ਲੈ ਆਉਣਾ ਪੈਸੇ ਤੇ ਮੈਂ ਦੇ ਆਉਂਗਾ, ਕੋਈ ਨਹੀਂ।
ਕਿੰਨੇ ਦਿਨ ਹੋ ਗਏ ਤੁਹਾਨੂੰ ਕਹਿਣ ਡਈ ਨੂੰ, ਬੰਦਾ ਗੱਲ ਹੀ ਕਰ ਲੈਂਦਾ ਵਾ।
ਉਹ ਤੈਨੂੰ ਪਤਾ ਇੱਧਰ ਹੀ ਭੱਜਦੇ ਨੱਠਦੇ ਰਹਿੰਦੇ ਆ, ਦਿਮਾਗ 'ਚ ਨਿਕਲ ਗਿਆ ਵਾ। ਖਾਦ ਪਾਉਣ ਵਾਲੀ ਖਾਦ ਨਹੀਂ ਪੈਣ ਡਈ ਸਾਡੇ ਕੋਲ।
ਹੁਣ ਕਰ ਲਿਓ ਗੱਲ।
ਕੋਈ ਨਹੀਂ, ਕਰ ਲੂੰਗਾ, ਤੂੰ ਚਾਹ ਬਣਾ ਕੱਪ।
ਸਨੀ ਪੁੱਤ, ਕੀਤੀ ਆਪਣੇ ਡੈਡੀ ਨਾਲ ਗੱਲ?
ਬਣਾਉਂਗੀ।
ਮੰਮੀ, ਗੱਲ ਤੇ ਮੈਂ ਕੀਤੀ ਆ ਡੈਡੀ ਨਾਲ।
ਹੂੰ।
ਪਰ ਮੇਰੀ ਗੱਲ ਸੁਣੋ ਵੀ ਨਾ ਹੀ ਇਹ ਗੱਲ ਕਰੋ ਤੁਸੀਂ। ਡੈਡੀ ਕਹਿੰਦੇ ਆ ਵੀ ਮੈਂ ਜ਼ੁਬਾਨ ਦੇਤੀ ਆ ਤੇ ਮੈਂ ਨਹੀਂ ਹੁਣ ਮਤਲਬ ਵੀ ਮਨਾ ਕਰਨਾ ਉਹਨਾਂ ਨੂੰ।
ਵੇਖ ਲਾ, ਇਹ ਗੱਲ ਨਹੀਂ ਉਹ ਮੰਨਣੀ। ਬੰਦਾ ਜੇ ਹੁਣ ਕੁੜੀ ਨਹੀਂ ਮੰਨਣ ਡਈ ਹਨਾ, ਤੇ ਚੱਲ ਹੁਣ ਜਵਾਬ ਦਿੰਦਿਆਂ ਕੀ ਹੁੰਦਾ ਵਾ, ਤੇ ਜੇ ਵਿਆਹ ਹੋ ਗਿਆ ਤੇ ਮੁੜ ਕੇ ਪਛਤਾਉਣਾ ਪੈਣਾ, ਵੇਖ ਲਈ।
ਉਹ ਮੰਮੀ, ਡੈਡੀ ਕਹਿਣ ਡਿਆ ਵਾ ਵੀ ਕਿਤੇ ਨਹੀਂ ਪਛਤਾਉਂਦੀ, ਸਭ ਕੁਝ ਵਧੀਆ ਵਾ, ਰੰਗ ਦੀ ਨਹੀਂ ਗੱਲ ਹੁੰਦੀ।
ਨਾਲੇ ਏਡਾ ਵਧੀਆ ਮਿਲਿਆ, ਕੀ ਪਤਾ ਉਹਦੀ ਕਿਸਮਤ ਕਿੰਨੀ ਕੁ ਚੰਗੀ ਹੋਣੀ ਆ, ਤੁਸੀਂ ਤੇ ਰੰਗ ਵੇਖ ਕੇ ਡਏ ਜੇ।
ਤੈਨੂੰ ਬੁਲਾਇਆ ਕਿਸੇ ਨੇ ਵਿੱਚ? ਮੈਂ ਗੱਲ ਤੇ ਆਪਣੇ ਪੁੱਤ ਨਾਲ ਕਰਨ ਡਈ ਆ, ਤੂੰ ਕੱਲ ਹੀ ਵਿੱਚ ਦਿੰਦੀ ਫਿਰਦੀ ਸਲਾਹਾਂ ਆਪਣੀਆਂ। ਆਪਣੀਆਂ ਸਲਾਹਾਂ ਨਾ ਆਪਣੇ ਕੋਲ ਰੱਖਿਆ ਕਰ।
ਉਹ ਮੰਮੀ, ਛੱਡ ਦਿਆ ਕਰੋ ਉਹਨੂੰ ਵੀ ਕਦੇ ਫਿਰ, ਤੁਸੀਂ ਉਹ ਗੱਲਾਂ ਕਰਦੇ ਹੁੰਦੇ ਹੋ।
ਕਿੱਦਾਂ ਬੋਲਦੀ ਆ। ਹੁਣ ਮੈਂ ਤੇਰੇ ਨਾਲ ਗੱਲ ਕਰਨ ਡਈ ਆ ਨਾ, ਇਹਦੇ ਕੋਲ ਸਲਾਹ ਪੁੱਛੀ ਆ ਮੈਂ?
ਤੇ ਕੋਈ ਗੱਲ ਨਹੀਂ ਫਿਰ, ਕਹਿ ਤਾ ਕੀ ਕਹਿ ਤਾ, ਤੁਸੀਂ ਉਹ ਗੱਲਾਂ ਕਰਦੇ ਹੁੰਦੇ ਹੋ।
ਜਾਣ ਬੁੱਝ ਕੇ ਵਿੱਚ ਲੱਤਾਂ ਅੜਾਉਂਦੀ ਰਹਿੰਦੀ ਹਰ ਗੱਲ ਦੇ। ਆਰਾਮ ਨਾਲ ਆਪਣੇ ਕੰਮ ਨਾਲ ਮਤਲਬ ਰੱਖਿਆ ਕਰ, ਮੈਨੂੰ ਨੀ ਚੰਗਾ ਲੱਗਦਾ ਇਹਦੇ ਵਿੱਚ ਬੋਲਣਾ।
ਉਹ ਬਸ ਕਰੋ ਯਾਰ, ਤੂੰ ਸਾਨੂੰ ਚਾਹ ਬਣਾ ਕੇ ਪਿਆਲ ਮੈਨੂੰ।
ਤੇ ਹੁਣ ਨਹੀਂ ਕਿਸੇ ਗੱਲ ਤੇ ਆਉਂਦੇ ਫਿਰ?
ਨਹੀਂ, ਹੁਣ ਨੀ ਗੱਲ ਤੇ ਉਹਨਾਂ ਦੇ ਨਾ ਹੀ ਤੁਸੀਂ ਹੁਣ ਉਹਨਾਂ ਨਾਲ ਇਹ ਗੱਲ ਕਰਿਓ।
ਬੜੀ ਮਾੜੀ ਗੱਲ ਵਾ।
ਆਹ
ਮੈਂ ਤੇ ਆਸ ਜੀ ਨਾਲ ਤੇਰੇ ਨਾਲ ਗੱਲ ਕੀਤੀ ਵੀ ਚੱਲ ਤੂੰ ਹੀ ਗੱਲ ਕਰੇਗਾ, ਤੇਰੀ ਮੰਨ ਲੈਣਗੇ, ਪਰ ਐਡੇ ਆ ਨਾ ਕਿਤੇ ਲੋਹਾ ਹੀ ਬਣ ਕੇ ਬੈਠੇ ਆ ਵੀ ਅਸੀਂ ਹੁਣ ਹਿੱਲਣਾ ਹੀ ਨਹੀਂ ਕਿਸੇ ਪਾਸੇ।
ਮੇਰੀ ਕਿੱਥੇ ਮੰਨਣੀ ਉਹਨਾਂ? ਉਹ ਮੰਮੀ ਮੇਰੀ ਗੱਲ ਸੁਣੋ, ਜੋ ਹੋਣ ਡਿਆ ਵਾ ਨਾ ਤੇ ਵਧੀਆ ਵਾ, ਹੋਣ ਦੋ। ਹੁਣ ਤੁਸੀਂ ਜਾ ਕੇ ਉੱਥੇ ਜੇ ਕਿਤੇ ਇਹ ਗੱਲ ਤੁਸੀਂ ਆਪ ਕਰਦੇ ਤੇ ਮੈਂ ਤਾਂ ਤੇ ਕਲੇਸ਼ ਹੋਇਆ ਹੋਣਾ ਸੀ ਬੜਾ।
ਇਸੇ ਕਰਕੇ ਤੇ ਆਪ ਨਹੀਂ ਕੀਤੀ, ਇਸੇ ਕਰਕੇ ਤੈਨੂੰ ਕਿਹਾ ਸੀ ਮੈਂ ਵੀ ਚੱਲ ਤੂੰ ਸਿਆਣਾ ਵਾ, ਤੂੰ ਸਮਝਣਾ ਵਾ ਗੱਲ ਨੂੰ।
ਆਹੋ। ਮੈਂ ਤਾਂ ਹੁਣ ਜੇ ਤੁਸੀਂ ਮੈਨੂੰ ਕਿਹਾ, ਮੈਂ ਕਿਹਾ ਤਾਂ ਡੈਡੀ ਨੂੰ ਤੇ ਡੈਡੀ ਹੁਣੀ ਨਹੀਂ ਉਹ ਮੰਨਦੇ, ਤੇ ਹੁਣ ਅੱਜ ਤੋਂ ਬਾਅਦ ਮੈਂ ਨਹੀਂ ਕੋਈ ਉਹੋ ਜਿਹੀ ਗੱਲ ਉਹਨਾਂ ਨਾਲ ਕਰਨੀ।
ਚੱਲ ਕੋਈ ਨਹੀਂ, ਦਫਾ ਕਰ, ਜੋ ਹੋਊਗੀ ਵੇਖੀ ਜਾਊਗੀ ਫਿਰ।
ਆਹੋ,
ਜਾ ਹੁਣ ਬਣਾ ਲਾ ਤੂੰ ਜਾ ਜਾ ਕੇ, ਤੂੰ ਮੂੰਹ ਵੇਖੀ ਜਾਨੀ ਆ।
ਬਣਾਉਣੀ ਆ।
ਉਹ ਬਣਾ ਲੈਂਦੀ ਮੰਮੀ, ਨਾ ਤੁਸੀਂ ਕਰਿਆ ਕਰੋ ਏਦਾਂ।
ਤੂੰ ਚੁੱਪ ਕਰ, ਤੂੰ ਨਾ ਬੋਲਿਆ ਕਰ, ਮੈਂ ਅੱਗੇ ਬੜੀ ਤੰਗ ਈ ਓ। ਸਾਰੇ ਸਿਆਪੇ ਤੇ ਇਹਦੇ ਆ ਹੈ।
ਇਹਦੇ ਕਾਹਦੇ ਸਿਆਪੇ ਆ?
ਹੋਰ ਕੀ ਆ, ਇਹ ਨਾ ਕਾਲੋ ਸਾਡੇ ਘਰ ਆਉਂਦੀ ਤੇ ਨਾ ਗਾੜੀ ਕਾਲਾ ਜਵਾਈ ਲੱਭਦਾ।
ਲੈ
ਬੇੜਾ ਕਰਕੇ ਤੇ ਇਹਦੇ ਕਰਕੇ ਹੋਇਆ ਸਾਰਾ, ਵਿੱਚੇ ਵਿੱਚ ਸੁਖਣਾ ਕਰਦੀ ਰਹੀ ਆ ਵੀ ਇਹਨਾਂ ਦੇ ਘਰ ਜਵਾਈ ਆ ਕੇ ਸਾਡਾ।
ਓਏ ਮੰਮੀ ਸੱਦਿਆ ਕਰੋ ਫਿਰ, ਜੇ ਮੈਂ ਬੋਲਿਆ ਫਿਰ ਤੁਸੀਂ ਕਹਿਣਾ ਵਾ।
ਕਹਿਣਾ ਕੀ ਆਵੇ, ਛੱਡ ਦੇ ਗੱਲ।
ਆ ਬਈ
ਹਾਂ।
ਕਾਲੇ ਕਾਲੇ ਕਰੀ ਜਾਣਾ ਵਾ ਬਸ, ਹੋਰ ਕੋਈ ਕੰਮ ਨਹੀਂ ਹੈਗਾ ਇਹਨਾਂ ਨੂੰ।
ਹਾਂ ਲੈਟ ਆਉਣ ਡਈ ਆ, ਪਾਣੀ ਲਾ ਹੀ ਚੱਲੀਏ ਪੱਠਿਆਂ ਨੂੰ। ਉਹ ਲੈ ਚਾਬੀ ਤੇ ਮੈਂ ਘਰੇ ਭੁੱਲ ਆਇਆ। ਚੱਲ ਐਂ ਕਰਦੇ ਆ, ਬਾਅਦ ਚੋਂ ਆਣ ਕੇ ਲਾ ਲਾਂਗੇ। ਇੱਕ ਕੰਮ ਕਰਦੇ ਆ, ਅਮਨ ਨੂੰ ਫੋਨ ਹੀ ਲਾ ਲਾਂ ਬਹਿ ਕੇ। ਚੱਲ ਬੰਦਾ ਪਹਿਲਾਂ ਫੋਨ ਲਾ ਕੇ ਘੁਲ ਮਿਲ ਜਾਂਦਾ ਵਾ। ਚੱਲ ਗੱਲਬਾਤ ਕਰਦੇ ਆ ਵੀ ਤੂੰ ਖੁਸ਼ ਐ ਹੁਣ। ਫੋਨ ਲਾਵਾਂਗੇ ਤੇ ਪਤਾ ਲੱਗੂਗਾ। ਲੈ ਬੈਲ ਗਈ ਓ। ਫੋਨ ਨਹੀਂ ਚੁੱਕਣ ਡਈ। ਚੱਲ ਫੇਰ ਲਾ ਕੇ ਵੇਖਣਾ ਇੱਕ ਵਾਰੀ।
ਹੱਦ ਹੋ ਗਈ ਆ, ਬਾਰ-ਬਾਰ ਫੋਨ ਲਾਈ ਜਾਣ ਡਿਆ। ਜਦੋਂ ਇੱਕ ਵਾਰੀ ਨਹੀਂ ਫੋਨ ਚੁੱਕਿਆ, ਐਵੇਂ ਲਾਈ ਜਾਣ ਡਿਆ ਵਾ। ਇੱਥੋਂ ਬੰਦੇ ਨੂੰ ਸਮਝ ਜਾਣਾ ਚਾਹੀਦਾ ਹੈ, ਗੱਲ ਨਹੀਂ ਕਰਨੀ।
ਫੇਰ ਨਹੀਂ ਚੁੱਕਿਆ। ਚੱਲ ਮਨਾ ਨਹੀਂ ਚੁੱਕਦੀ ਆ ਤੇ ਚੱਲ ਬਾਅਦ ਚੋਂ ਲਾ ਲਾਂਗੇ ਕਿਤੇ ਵਿਹਲੇ ਟਾਈਮ। ਇਹ ਨਾ ਫੋਨ ਲਾਇਆ ਤੇ ਕਿਤੇ ਘਰ ਦਾ ਜੀ ਚੁੱਕ ਲੇ, ਫੇਰ ਮੇਰੇ ਵਰਗਿਆਂ ਨੂੰ ਗੱਲ ਹੀ ਨਾ ਹੋਵੇ। ਚੱਲ ਘਰੇ ਜਾ ਕੇ ਲਾਵਾਂਗੇ।
ਜਾਣ ਕੇ ਦਿਮਾਗ ਖਰਾਬ ਹੋਇਆ।
ਅਮਨ, ਕਿਹਦਾ ਫੋਨ ਆ? ਚੁੱਕਣ ਕਿਉਂ ਨਹੀਂ ਦਈ?
ਕਿਸੇ ਦਾ ਨੀ ਭਾਬੀ ਫੋਨ।
ਤੂੰ ਚੁੱਕਣ ਕਿਉਂ ਨਹੀਂ ਦਈ?
ਭਾਬੀ, ਉਹਦਾ ਹੀ ਫੋਨ ਆ। ਮੈਂ ਜਦੋਂ ਨਹੀਂ ਗੱਲ ਕਰਨੀ ਫਿਰ ਬਾਰ-ਬਾਰ ਫੋਨ ਲਾਈ ਜਾਣ ਡਿਆ ਵਾ।
ਹਾਏ, ਤੂੰ ਬੋਲਣ ਕਿੱਦਾਂ ਦੀ ਆ? ਬੋਲ ਤੇ ਚੰਗੀ ਤਰ੍ਹਾਂ ਲੈ, ਨਾਲੇ ਇੱਕ ਵਾਰੀ ਗੱਲ ਤੇ ਕਰ, ਫਿਰ ਹੀ ਤੈਨੂੰ ਪਤਾ ਲੱਗੂਗਾ ਵੀ ਸੁਭਾਅ ਕਿੱਦਾਂ ਦਾ ਵਾ ਮੁੰਡੇ ਦਾ।
ਭਾਬੀ, ਨਹੀਂ ਮੈਂ ਗੱਲ ਕਰਨੀ ਉਹਦੇ ਨਾਲ, ਬਸ ਐਵੇਂ।
ਮੈਨੂੰ ਤਾਂ ਲੱਗਦਾ ਤੂੰ ਕਹਿੰਦੀ ਉਹਦਾ ਦਿਮਾਗ ਖਰਾਬ ਹੋਇਆ, ਦਿਮਾਗ ਤੇ ਮੈਨੂੰ ਲੱਗਦਾ ਤੇਰਾ ਖਰਾਬ ਹੋ ਗਿਆ ਵਾ।
ਮੇਰਾ ਕਾਹਤੋਂ ਦਿਮਾਗ ਖਰਾਬ ਹੋਇਆ? ਦਿਮਾਗ ਤੇ ਉਹਦਾ ਖਰਾਬ ਹੋਇਆ ਜਿਹੜਾ ਬਾਰ-ਬਾਰ ਫੋਨ ਲਾਉਣ ਡਿਆ। ਐਵੇਂ ਮੈਨੂੰ ਬੋਲਣ ਲੱਗ ਪੈਂਦੇ ਆ।
ਨਾਲੇ ਫਿਰ ਕੀ ਜੇ ਤੂੰ ਗੱਲ ਕਰ ਲੇਂਗੀ ਤੇ ਤਾਂ ਕੀ ਹੋ ਜਾਏਗਾ? ਨਾਲੇ ਫਿਰ ਹੀ ਤੈਨੂੰ ਪਤਾ ਲੱਗੂਗਾ ਵੀ ਕਿੱਦਾਂ ਦੇ ਨੇ ਉਹ, ਸਾਰੇ ਜੀਆਂ ਦਾ ਪਤਾ ਲੱਗ ਜਾਂਦਾ ਵਾ।
ਭਾਬੀ, ਤੂੰ ਬਹੁਤਾ ਮੈਨੂੰ ਨਾ ਗਿਆਨ ਨਾ ਦੇ, ਤੇਰੇ ਕੋ ਕਿਸੇ ਨੇ ਰਾਏ ਨਹੀਂ ਮੰਗੀ। ਜੇ ਤੈਨੂੰ ਬਹੁਤਾ ਤਰਸ ਆਉਂਦਾ ਨਾ, ਤੂੰ ਗੱਲ ਕਰ ਲੈ ਉਹਦੇ ਨਾਲ ਜਾ ਕੇ। ਦਵਾਂ ਤੈਨੂੰ ਨੰਬਰ?
ਨਾ ਤੈਨੂੰ ਸ਼ਰਮ ਤਾਂ ਨਹੀਂ ਆਉਂਦੀ ਹੈਗੀ ਆਹ ਗੱਲ ਕਹਿਣ ਲੱਗੀ ਨੂੰ? ਜਾ ਕੇ ਤੇਰੇ ਵੀਰ ਨੂੰ ਦੱਸਾਂ ਕਿ ਆ ਵੇਖ ਲਓ ਬੋਲਦੀ ਕਿੱਦਾਂ ਵਾ। ਬੰਦਾ ਬੋਲਣ ਤੋਂ ਪਹਿਲਾਂ ਇੱਕ ਵਾਰੀ ਸੋਚ ਤੇ ਲੈਂਦਾ, ਨਹੀਂ ਕਰਨੀ ਨਾ ਕਰ, ਐਡੀ ਔਖੀ ਕਿਹੜੀ ਗੱਲੋਂ ਹੋਉਂਦੀ ਆ? ਭਾਵੇਂ ਅਮਨ ਤੂੰ ਜੋ ਮਰਜ਼ੀ ਕਰ ਲੈ, ਰਿਸ਼ਤਾ ਤੇਰਾ ਉੱਥੇ ਹੀ ਹੋਣਾ ਵਾ। ਛੱਡ ਛੱਡ ਮੂੰਹ ਆਪਣਾ।
ਤੇ ਮੈਨੂੰ ਬਾਰ-ਬਾਰ ਭਾਬੀ ਕਾਹਤੋਂ ਫਿਰ ਕਹੀ ਜਾਣ ਡੇ ਹੋ?
ਗਈ ਜਾਂਦੇ ਤੈਨੂੰ ਤੇ ਤੈਨੂੰ ਬੋਲਣ ਦੀ ਅਕਲ ਹੀ ਨਹੀਂ ਹੈਗੀ ਮੈਂ ਕਿੱਦਾਂ ਬੋਲਣਾ ਵਾ। ਫਿਰ ਵੀ ਤੇਰੀ ਮਾਂ ਸਮਾਨ ਆ, ਇੰਨਾ ਤੇਰਾ ਕਰੀਦਾ ਵਾ ਤੇ ਤੂੰ ਫਿਰ ਵੀ ਅਗਲੇ ਨੂੰ ਸਮਝਦੀ ਨਹੀਂ ਕੁਝ। ਉੱਥੇ ਜਾ ਕੇ ਵੀ ਤੇਰੀ ਇੰਨੀ ਕੀ ਕਦਰ ਹੋਣੀ ਆ ਜਿੰਨੀ ਜ਼ੁਬਾਨ ਤੇਰੀ ਇੱਥੇ ਚੱਲਦੀ ਆ।
ਜਾ ਆਪਣਾ ਕੰਮ ਕਰੋ ਜਾ ਕੇ, ਜਦੋਂ ਨਹੀਂ ਗੱਲ ਕਰਨੀ ਤੇ ਨਹੀਂ ਕਰਨੀ ਆ।
ਕੰਮ ਕਰੋ ਬਸ ਮਾਵਾਂ ਧੀਆਂ ਨੇ ਉਹ ਗੱਲ ਸਿੱਖੀ, ਕੰਮ ਕਰੋ ਕੰਮ ਕਰੋ, ਕਰਦੀਆਂ ਤੇ ਸਹੀ ਆ।
ਨਹੀਂ ਬੱਸ ਕਰੋ ਬੱਸ ਕਰੋ, ਕੀ ਗੱਲ ਹੋ ਗਈ ਆ? ਹੈ ਕਾਹਤੋਂ ਬੋਲੀ ਜਾਂਦੀਆਂ ਇੰਨਾ?
ਇਹਦੀ ਜ਼ੁਬਾਨ ਸੰਭਾਲੋ, ਨਹੀਂ ਤੇ ਮੈਂ ਕੱਟ ਦੇਣੀ ਜੇ ਕੈਂਚੀ ਲੈ ਕੇ, ਉਹ ਜ਼ਿਆਦਾ ਚੱਲਦੀ ਇਹਦੀ।
ਨਾ ਕੀ ਕਹਿਤਾ ਮੇਰੀ ਧੀ ਨੇ? ਰੌਲਾ ਨਾ ਬਹੁਤਾ ਪਾ ਤੂੰ ਵੀ।
ਕੀ ਕਹਿਤਾ ਵਾ? ਤੁਹਾਨੂੰ ਪਤਾ ਹੈਗਾ ਉਹਨੇ ਕਿਹਾ ਕੀ ਹੈ? ਫੋਨ ਆਉਂਦਾ ਕਦੋਂ ਦਾ ਮੁੰਡੇ ਦਾ, ਮੈਂ ਕਿਹਾ ਗੱਲ ਕਰ ਲੈ, ਕਹਿੰਦੀ ਜੇ ਤੁਹਾਨੂੰ ਜ਼ਿਆਦਾ ਤਰਸ ਆਉਂਦਾ ਤੇ ਤੁਸੀਂ ਗੱਲ ਕਰ ਲਓ।
ਕੀ ਹੋਇਆ ਵਾ?
ਤੇ ਆਹੋ ਮੰਮੀ, ਜਦੋਂ ਮੈਂ ਨਹੀਂ ਗੱਲ ਕਰਨੀ ਤੇ ਮੈਨੂੰ ਬਾਰ-ਬਾਰ ਫੋਰਸ ਕਰੀ ਜਾਣ ਡੇ ਆ ਵੀ ਫੋਨ ਚੁੱਕ ਲੈ, ਚੁੱਕ ਲੈ।
ਸ਼ਰਮ ਨਹੀਂ ਆਉਂਦੀ ਇਹਨੂੰ?
ਨਹੀਂ, ਜੇ ਉਹਨੇ ਨਹੀਂ ਗੱਲ ਕਰਨੀ ਤੇ ਤੂੰ ਕੱਲ ਹੀ ਕਹਿਣ ਡਈ ਆ ਗੱਲ ਕਰ ਲਾ।
ਕੋਰਸ ਕਰਨ ਦੇ ਤੈਨੂੰ।
ਹੈ ਤੈਨੂੰ ਇਸ ਗੱਲ 'ਚ ਕੁਛ ਮਿਲਣਾ ਵਾ?
ਮੈਂ ਚੱਲ ਇੱਕ ਵਾਰੀ ਗੱਲ ਕਰ, ਤੈਨੂੰ ਪਤਾ ਲੱਗ ਜਾਊਗਾ ਅਗਲੇ ਦਾ ਸੁਭਾਅ ਕਿੱਦਾਂ ਦਾ ਵਾ। ਗੜੀਆਂ ਤੜਫਣ ਹੀ ਲੱਗ ਪਈ ਏ ਤੇ ਸਭ ਤੋਂ ਵੱਧ ਤੁਸੀਂ ਵਿਗਾੜਿਆ ਇਹਨੂੰ, ਮੁੜ ਕੇ ਤੁਸੀਂ ਪਛਤਾਉਣਾ ਵਾ।
ਤੂੰ ਚੁੱਪ ਕਰ ਜਾ। ਵੇਖ ਕਿੱਦਾਂ ਉਂਗਲਾਂ ਕਰ ਕਰ ਗੱਲਾਂ ਕਰਦੀ ਏ। ਸ਼ਰਮ ਹੈਗੀ ਤੇ ਥੋੜੀ ਬਹੁਤੀ ਵੀ ਸੱਸ ਨਾਲ ਕਿੱਦਾਂ ਬੋਲਣਾ ਵਾ?
ਕਰਦੀ ਤੁਹਾਡੇ ਨਾਲ। ਪਹਿਲਾਂ ਇਹਨੂੰ ਪਹਿਲਾਂ ਇਹਨੂੰ ਸਿਖਾਓ, ਫਿਰ ਮੈਨੂੰ ਵੀ ਸਿਖਾ ਲਿਓ।
ਤੁਰੀ ਚੱਲ ਕੰਮ ਕਰ ਜਾ ਕੇ ਆਪਣਾ, ਗੱਲਾਂ ਕਰਦੀ ਫਿਰਦੀ ਆ।
ਤੇ ਮੰਮੀ, ਉਹ ਵੀ ਬਾਰ-ਬਾਰ ਫੋਨ ਲਾਈ ਜਾਣ ਡੇ। ਜਦੋਂ ਮੈਂ ਇੱਕ ਵਾਰੀ ਨਹੀਂ ਗੱਲ ਕਰਨੀ ਤੇ ਫਿਰ ਬੰਦੇ ਨੂੰ ਸਮਝਣਾ ਚਾਹੀਦਾ ਵਾ।
ਮੇਰੀ ਗੱਲ ਸੁਣ ਪੁੱਤ, ਇੱਕ ਵਾਰੀ ਗੱਲ ਕਰਕੇ ਵੇਖਾਂ ਹਾਂ, ਸੁਭਾਅ ਦਾ ਪਤਾ ਲੱਗ ਜੂਗਾ ਤੈਨੂੰ।
ਮੰਮੀ, ਮੈਂ ਨਹੀਂ ਕਰਨੀ ਗੱਲ, ਤੁਸੀਂ ਕਹਿ ਦਿਓ ਉਹਨੂੰ।
ਮੈਨੂੰ ਤੇ ਇਹ ਨੀ ਸਮਝ ਆਉਂਦੀ ਵੀ ਕਿਉਂ ਬਾਰ-ਬਾਰ ਫੋਨ ਲਾਈ ਜਾਂਦਾ ਵਾ ਫਿਰ ਜੇ ਨਹੀਂ ਤੂੰ ਚੁੱਕਦੀ ਤੇ। ਹੈਂ
ਤੁਸੀਂ ਉਹਦੀ ਮੰਮੀ ਨੂੰ ਫੋਨ ਲਾ ਕੇ ਨਾ ਗੱਲ ਕਰ ਲਓ ਤੁਸੀਂ।
ਪਰ ਮੈਂ ਇੱਕ ਗੱਲ ਕਹਿਨੀ ਆ ਵੀ ਹੋ ਸਕਦਾ ਤੈਨੂੰ ਉਹਦਾ ਸੁਭਾਅ ਹੀ ਚੰਗਾ ਲੱਗ ਜੇ। ਉਹ ਤਾਂ ਇੰਨੀ ਤੂੰ ਕੌੜ ਰੱਖੀ ਆ ਮਨ ਦੇ ਵਿੱਚ, ਸਾਰੀ ਉਮਰ ਕੱਟਣੀ ਉਹਦੇ ਨਾਲ, ਠੀਕ ਆ ਨਾ? ਹੁਣ ਆਪਣੇ ਆਪ ਨੂੰ ਥੋੜਾ ਬਹੁਤਾ ਬਦਲ ਲਾ।
ਮੰਮੀ, ਹੁਣ ਤੁਸੀਂ ਵੀ ਉਹਦੇ ਵੱਲ ਦੀਆਂ ਗੱਲਾਂ ਕਰਨ ਲੱਗ ਪਏ ਹੋ।
ਉਹ ਮੈਂ ਉਹਦੇ ਵੱਲ ਦੀਆਂ ਗੱਲਾਂ ਨਹੀਂ ਕਰਨ ਡਈ, ਮੈਂ ਤਾਂ ਤੇਰੇ ਬਾਰੇ ਸੋਚਣ ਡਈ ਆ ਵੀ ਏਦਾਂ ਰਹੇਂਗੀ ਤੇ ਕਿੱਦਾਂ ਟਾਈਮ ਕੱਟੇਂਗੀ ਫਿਰ ਤੂੰ।
ਕੋਈ ਨਹੀਂ ਮੰਮੀ, ਮੈਂ ਨਹੀਂ ਕਰਨੀ, ਤੁਸੀਂ ਲਾ ਲਓ ਉਹਨਾਂ ਨੂੰ ਫੋਨ।
ਲੈ ਮੈਨੂੰ ਲਾ ਕੇ ਦੇ, ਮੈਂ ਇਹਦੀ ਮਾਂ ਨਾਲ ਗੱਲ ਕਰਾਂ।
ਆਹੋ, ਜਦੋਂ ਨਹੀਂ ਕਰਨੀ ਗੱਲ, ਮੈਂ ਨਹੀਂ ਕਰਨੀ, ਫੜੋ ਗੱਲ ਕਰੋ ਜਾ ਕੇ।
ਨਾ ਕਰ ਦਫਾ ਹੋ।
ਹੱਦ ਹੋਈ ਇਹਨਾਂ ਵਾਲੀ। ਲੋਕੀ ਕਹਿੰਦੇ ਆ ਵੀ ਫੋਨ ਤੇ ਜ਼ਿਆਦਾ ਗੱਲ ਨਾ ਕਰੋ, ਇਹ ਮੈਨੂੰ ਕਹਿਣ ਡੇ ਵੀ ਗੱਲ ਕਰ ਲੈ ਫੋਨ ਤੇ। ਐਵੇਂ ਜਾਣ ਕੇ ਮੈਂ ਕਰਨੀ ਨਹੀਂ, ਜੋ ਮਰਜ਼ੀ ਹੋ ਜੇ।
ਵੇਖਾਂ ਕਿੱਡੇ ਸੋਹਣੇ ਨਿੰਬੂ ਆ, ਕਿਤੇ ਤੋੜਦਾ ਹੀ ਹੈ ਨਹੀਂ। ਹੁਣ ਮੈਂ ਗਈ ਹਾਂ ਤੇ ਤੋੜ ਹੀ ਲਿਆਈ ਆ ਨਾ, ਅਚਾਰ ਪਾਉਣੀ ਇਹਨਾਂ ਦਾ ਕਿ ਕਿੱਡਾ ਸਵਾਦ ਬਣਦਾ। ਖਾਣ ਵਾਰੀ ਆਖਣਾ ਬੜਾ ਸਵਾਦ ਆ, ਚੀਜ਼ ਨਹੀਂ ਲਿਆਣ ਕੇ ਦੇਣੀ। ਉੱਥੋਂ ਲੋਕੀ ਭਾਵੇਂ ਲਈ ਜਾਣ, ਆਪ ਨਹੀਂ ਇਹਨੇ ਕੰਮ ਕਰਨਾ। ਜਿੰਨਾ ਕੁ ਕਹੋ ਓਨਾ ਕੀ ਕਰਨਾ ਵਾ। ਲੋਕੀ ਵੀ ਤੇ ਖੜਦੇ ਹੀ ਆ ਨਾ ਉੱਥੋਂ। ਤੇ ਤੇ ਮੈਂ ਰੋਜ਼ ਹੀ ਆਨੀ ਆ ਵੀ ਉੱਥੇ ਵੇਖੀ ਜੇ ਕੋਈ ਚੀਜ਼ ਵਾ ਤੇ ਲੈ ਆ ਘਰ ਨੂੰ, ਨਾ ਲਿਆਉਣੀ ਨੀ। ਅੱਜ ਮੈਂ ਗਈ ਤੇ ਬੂਟਾ ਭਰਿਆ ਥੱਲੇ, ਕਿੰਨੇ ਘਿਰੇ ਖਰਾਬ ਹੋਣ ਡਏ। ਕਿੱਡੇ ਸੋਹਣੇ ਆ ਵੇਖਾਂ। ਹੈ ਵੀ ਕਿੱਥੋਂ ਆਇਆ ਤੂੰ?
ਜੇ ਆਉਣਾ ਕਿੱਥੋਂ, ਮੈਂ ਮੋਟਰ ਤੋਂ ਆਇਆ।
ਮੋਟਰ ਤੇ ਕਿੱਥੇ ਹਾਂ ਤੂੰ? ਮੈਂ ਤੇ ਆ ਵੇਖਾਂ ਮੋਟਰ ਤੇ ਗਈ ਹਾਂ ਤੇ ਤੂੰ ਹੈ ਹੀ ਨਹੀਂ ਉੱਥੇ। ਮੈਂ ਨਿੰਬੂ ਤੋੜ ਕੇ ਲਿਆਈ ਆ, ਆ ਕਿਰ ਗਏ ਸਾਰੇ, ਤੈਨੂੰ ਰੋਜ਼ ਲਿਆਉਂਦਾ ਹੀ ਨਹੀਂ ਘਰ ਨੂੰ ਤੂੰ।
ਉਹ ਮੰਮੀ ਜੀ, ਮੈਂ ਤੇ ਆਖਿਆ ਇਹ ਕੱਚੇ ਆ ਜੀ।
ਕੱਚੇ ਕਿੱਥੇ ਆ? ਇਹ ਤਾਂ ਕਿਰ ਕਿਰ ਕੇ ਥੱਲੇ ਢੇਰੀਆਂ ਲੱਗੀਆਂ ਵਾ। ਐਵੇਂ ਤੇਰਾ ਮੂੰਹ ਕਿਉਂ ਉਤਰਿਆ ਜਾ ਲੱਗਣ ਡਿਆ ਵਾ?
ਚਲੋ। ਓਏ ਉਦਾਂ ਹੀ ਮੰਮੀ ਜੀ, ਕੋਈ ਨਹੀਂ ਉਤਰਿਆ ਉਤਰਿਆ ਮੂੰਹ।
ਨਹੀਂ, ਕੋਈ ਗੱਲ ਤੇ ਹੋਣੀ ਆ।
ਨਹੀਂ ਨਹੀਂ, ਕੋਈ ਗੱਲ ਨਹੀਂ ਜੀ।
ਨਹੀਂ, ਗਿਆ ਕਿੱਥੇ ਹਾਂ ਤੂੰ?
ਉਹ ਮੁੰਡੇ ਨਾਲ ਕੰਮ ਗਿਆ ਸੀ, ਆਉਂਦਿਆਂ ਫਿਰ ਮੈਂ ਮੋਟਰ ਵੱਲ ਵੀ ਗੇੜਾ ਮਾਰ ਆਇਆ ਵਾਂ।
ਅੱਛਾ।
ਮੰਮੀ ਜੀ, ਇੱਕ ਮੈਂ ਤੁਹਾਡੇ ਨਾਲ ਗੱਲ ਕਰਨੀ ਆ।
ਹਾਂ ਕਰ।
ਉਹ ਮੂੰਹ ਮੇਰਾ ਕੀ ਉਤਰਨਾ ਸੀ, ਉਹ ਮੈਂ ਨਾ ਪਹਿਲਾਂ ਫੋਨ ਲਾਇਆ ਸੀ ਅਮਨ ਨੂੰ, ਉਹਨੇ ਮੇਰਾ ਫੋਨ ਨਹੀਂ ਚੁੱਕਿਆ।
ਹਾਂ। ਅੱਛਾ, ਇਸੇ ਗੱਲ ਤੋਂ ਮੂੰਹ ਲਮਕਾਇਆ ਹੀ?
ਉਹ ਮੂੰਹ ਕੀ ਲਮਕਾਉਣਾ ਵਾ, ਉਹ ਮੈਂ ਆਖਿਆ ਪਤਾ ਨਹੀਂ ਕੀ ਹੋਇਆ ਵਾ ਉਹਨੂੰ, ਫੋਨ ਨਹੀਂ ਚੁੱਕਿਆ।
ਵੇ ਕੁਛ ਨਹੀਂ ਹੋਇਆ, ਓਦਾਂ ਸੰਗਦੀ ਹੋਣੀ ਆ, ਨਹੀਂ ਫੋਨ ਚੁੱਕਿਆ ਹੋਣਾ। ਕੋਈ ਗੱਲ ਨਹੀਂ ਆ, ਮੈਂ ਕਰੂੰਗੀ, ਮੇਰੀ ਕਰਾਈ ਗੱਲ, ਮੈਂ ਕਰੂੰਗੀ ਨਾ ਤੇ ਮੁੜ ਕੇ।
ਮੈਂ ਮੈਂ ਲਾਵਾਂ ਜੀ ਹੁਣੇ?
ਨਹੀਂ ਨਹੀਂ, ਹੁਣੇ ਨਹੀਂ, ਸ਼ਾਮਾਂ ਨੂੰ ਕਰਾਂਗੇ ਗੱਲ, ਫਿਰ ਮੈਂ ਤੇਰੀ ਵੀ ਕਰਾ ਦੂੰਗੀ ਤੇ ਆਪ ਵੀ ਕਰ ਲੂੰਗੀ।
ਉਹ ਮੈਂ ਨਾ ਹੁਣ ਵਿਹਲੀ ਹੋਣੀ ਆ।
ਨਹੀਂ ਪੁੱਤ, ਹੁਣ ਮੈਂ ਜੋ ਡਈ ਆ ਕੰਮ ਕਰਨ ਤੇ ਉਹ ਅਗਲੇ ਵੀ ਕੰਮ ਕਰ ਲੈਣਗੇ ਸਰ।
ਚਲੋ ਮੈਂ ਕਟਾ ਦਿੰਦਾ ਤੁਹਾਡੇ ਨਾਲ ਨਿੰਬੂ।
ਨਹੀਂ ਨਹੀਂ, ਆਪਾਂ ਸ਼ਾਮਾਂ ਨੂੰ ਨਾ ਰੋਟੀ ਪਾਣੀ ਖਾ ਕੇ ਤੇ ਫਿਰ ਲਾਵਾਂਗੇ ਫੋਨ, ਤੇ ਨਾਲੇ ਆਹੋ, ਤੇ ਨਾਲੇ ਤੂੰ ਗੱਲ ਕਰ ਲਈ, ਨਾਲੇ ਮੈਂ ਕਰ ਲੂੰਗੀ।
ਚਲੋ ਫਿਰ ਟਾਈਮ ਨਾਲ ਰੋਟੀ ਪਾਣੀ ਕਰ ਲਿਓ ਅੱਜ। ਚਲੋ ਫਿਰ ਛੇਤੀ ਛੇਤੀ ਚੀਰ ਲਓ।
ਨਾਲ ਮੈਂ ਪੁੱਛੂੰਗੀ ਨਾ ਵੀ ਫੋਨ ਲਾਇਆ ਸੀ ਤੈਨੂੰ ਤਾਂ ਤੂੰ ਚੁੱਕਿਆ ਨਹੀਂ, ਆਪੇ ਦਊਗੀ ਨਾ ਜਵਾਬ।
ਚਲੋ ਠੀਕ ਹੈ, ਚਾਹੇ ਤੁਸੀਂ ਛੇਤੀ ਛੇਤੀ ਨਿੰਬੂ ਚੀਰ ਲਓ ਤਾਂ ਅੱਜ ਸ਼ਾਮਾਂ ਨੂੰ ਮੈਂ ਤੁਹਾਡੇ ਨਾਲ ਕੰਮ ਕਰਾ ਕੇ ਤੇ ਮੇਰੇ ਨਾਲ ਗੱਲ ਕਰਾਉਣੀ ਤੇ ਜ਼ਰੂਰ।
ਹਾਂ, ਚੰਗਾ ਚੰਗਾ, ਹੁਣ ਤੇ ਤੂੰ ਕਰਾਏਂਗਾ ਹੀ ਕੰਮ।
ਚਲੋ ਠੀਕ ਹੈ ਜੀ।
ਚੰਗਾ। ਇਹ ਵੀ ਨਾ ਨਿਆਣਿਆਂ ਵਾਲੇ ਹੀ ਕੰਮ ਕਰਦਾ ਵਾ। ਦੱਸ, ਨਹੀਂ ਫੋਨ ਚੁੱਕਿਆ ਤੇ ਫੇਰ ਕੀ ਹੋ ਗਿਆ? ਉਹ ਵੀ ਨਿਆਣੀ ਸਿਆਣੀ ਆ, ਨਾ ਚੁੱਕਿਆ ਹੋਊਗਾ ਉਹਨੇ ਵੀ। ਝੱਟ ਹੀ ਗੁੱਸਾ ਕਰਕੇ ਬਹਿ ਗਿਆ।
ਹੋਰ ਤਾਈ ਪਰਿਵਾਰ ਦਾ ਸੁਣਾਓ, ਠੀਕ ਠਾਕ ਵਾ?
ਆਹ, ਸਭ ਠੀਕ ਠਾਕ, ਤੁਸੀਂ ਆਪਣੀ ਸੁਣਾਓ।
ਆਪਣਾ ਬੜਾ ਵਧੀਆ ਵਾ, ਹੋਈ ਜਾਂਦਾ ਟਾਈਮ ਪਾਸ।
ਮੈਂ
ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ੍ਰੀ ਅਕਾਲ।
ਤਾਈ ਜੀ ਪਾਣੀ ਲਓ।
ਆ ਲਓ ਪਾਣੀ।
ਫੋਨ ਆਇਆ ਸੀ ਮੁੰਡੇ ਵਾਲਿਆਂ ਦਾ।
ਅੱਛਾ। ਠੀਕ ਆ।
ਤੇ ਉਹ ਤੇ ਭਾਈ ਬੜੇ ਖੁਸ਼ ਨੇ, ਬਹੁਤ ਜ਼ਿਆਦਾ ਖੁਸ਼ ਨੇ, ਤੇ ਆਂਦੇ ਆ ਵੀ ਸਾਨੂੰ ਵਿਆਹ ਦੇ ਦੇ।
ਹਾਏ ਹਾਏ, ਏਡੀ ਛੇਤੀ ਵਿਆਹ? ਏਡੀ ਛੇਤੀ ਆਪਾਂ ਵਿਆਹ ਨਹੀਂ ਜੀ ਤਾਈ ਜੀ ਕਰਨਾ।
ਚਲੋ ਭਾਈ ਮੁੰਡੇ ਵਾਲੇ ਤੇ ਹੁਣ ਆਂਦੇ ਨੇ ਨਾ, ਹੁਣ ਤੁਸੀਂ ਦੱਸੋ ਕੀ ਆਂਦੇ ਹੋ?
ਨਹੀਂ ਨਹੀਂ ਤਾਈ ਜੀ, ਕਰਨਾ ਹੀ ਆ ਵਿਆਹ ਨੂੰ, ਵਿਆਹ ਨੂੰ ਕੀ ਆ, ਵਿਆਹ ਕਰਨਾ ਹੀ ਆ।
ਮੇਰੀ ਗੱਲ ਸੁਣੋ ਹਾਂ, ਅਸੀਂ ਅਜੇ ਛੇ ਮਹੀਨੇ ਵਿਆਹ ਨਹੀਂ ਜੇ ਕਰਨਾ। ਜੇ ਉਹ ਕਹਿਣ ਨਾ ਮਹੀਨੇ ਦੇ ਵਿੱਚ ਵਿੱਚ ਕਰ ਦੋ, ਇਹ ਗੱਲ ਝੂਠੀ ਜੇ।
ਤੇ ਛੇ ਮਹੀਨੇ ਕਿਤੇ ਹੈਗੇ ਵਾ ਲਿਖ ਨੂੰ, ਐਵੇਂ ਨਹੀਂ ਆ ਗੱਲਾਂ ਕਰੀਦੀ ਹੁੰਦੀਆਂ, ਠੀਕ ਨੀ?
ਚਲ ਕੋਈ ਨਹੀਂ, ਅਗਲਿਆਂ ਨਾਲ ਵੀ ਸਹਿਮਤ ਹੋਈਦਾ। ਉਹ ਵਿਆਹ ਮੰਗਦੇ ਨੇ, ਤੁਸੀਂ ਆਖੋ ਚਲੋ ਭਾਈ ਮਹੀਨਾ ਦੋ ਹੋਰ ਕੱਢ ਲਓ।
ਉਹ ਚਲੋ ਤਾਈ ਜੀ, ਮਹੀਨਾ ਖੰਡ ਪਾ ਲੈਨੇ, ਜ਼ਿਆਦਾ ਟਾਈਮ ਨੀਗਾ ਪਾਉਣਾ।
ਆਹੋ, ਜਿਹੜਾ ਕੰਮ ਹੋ ਜੇ ਉਹ ਹੀ ਚੰਗਾ ਏ।
ਬਿਲਕੁਲ ਬਿਲਕੁਲ, ਕਰਨਾ ਤੇ ਹੈਗਾ ਹੀ, ਅੱਜ ਵੀ ਕਰਨਾ ਤੇ ਛੇ ਮਹੀਨੇ ਨੂੰ ਵੀ ਕਰਨਾ ਵਾ।
ਹੋਰ ਕਰਨਾ ਤਾਂ ਹੈ ਹੀ ਹੈ।
ਇਹਦਾ ਤਾਂ ਹੋਇਆ ਦਿਮਾਗ ਖਰਾਬ, ਜਿਹੜਾ ਕੰਮ ਹੋ ਜੇ ਉਹ ਚੰਗਾ ਅੱਜ ਕੱਲ।
ਉਹ ਉਹ ਹੀ ਚੰਗਾ ਹੈ।
ਨਹੀਂ, ਹੁਣ ਕਈ ਕੰਮ ਕਰਨੇ ਆ, ਕਈ ਕੁਝ ਬਣਾਉਣਾ ਹੁੰਦਾ ਵਾ, ਕਈ ਚੀਜ਼ਾਂ ਤਿਆਰ ਕਰਨੀਆਂ ਹੁੰਦੀਆਂ ਵਾ, ਤੇ ਏਡੀ ਛੇਤੀ ਆਪਾਂ ਕਿੱਦਾਂ ਕਰਾਂਗੇ ਫਿਰ?
ਤਾਈ ਜੀ, ਗੱਲ ਤੇ ਕਿਤੇ ਨਾ ਜੀਵਨ ਦੀ ਵੀ ਠੀਕ ਵਾ, ਵੀ ਚੱਲ ਇੱਕ ਅੱਧਾ ਮਹੀਨਾ ਸਾਨੂੰ ਦੇਣ, ਸੌ ਗੱਲਾਂ ਬਾਤਾਂ ਹੁੰਦੀਆਂ ਵਾ ਘਰਾਂ ਦੀਆਂ।
ਚਲੋ ਇੱਕ ਛੱਡ ਕੇ ਮੈਂ ਤੇ ਦੋ ਮਹੀਨੇ ਗਾਂਹ ਕਰਾ ਦੇਣੀ ਆ।
ਹਾਂ।
ਤੇ ਹੋਰ ਇਹ ਆ ਵੀ ਦੇਣ ਲੈਣ ਦੀ ਤੇ ਹਾਂ ਗੱਲ ਕਰ ਲਈ ਆ।
ਤੇ ਨਾਲੇ ਤਾਈ ਜੀ ਗੱਲ ਇੱਕ ਹੋਰ ਆ ਕਿ ਉਹਨਾਂ ਦੀ ਕੋਈ ਡਿਮਾਂਡ ਤਾਂ ਨਹੀਂ ਗੀ ਕੋਈ?
ਦੇ ਨਾ, ਇਹ ਪਹਿਲਾਂ ਗੱਲ ਕਰ ਲਈ ਆ।
ਠੀਕ ਆ।
ਭਾਈ ਦੇਣੀ ਕੋਈ ਚੀਜ਼ ਨਹੀਂ ਜੀ।
ਹਾਂ ਹਾਂ।
ਕੁੜੀ ਕੁੜੀ ਹੈ।
ਲੈ ਦੱਸ, ਸਾਡੀ ਕੱਲੀ ਕੱਲੀ ਧੀ ਆ, ਕਿਉਂ ਨਹੀਂ ਦੇਣਾ ਕੁਛ? ਸਭ ਕੁਝ ਦਵਾਂਗੇ ਆਪਾਂ।
ਚਲੋ ਦੇਣਾ ਉਹ ਤੁਹਾਡੀ ਮਰਜ਼ੀ ਹੈ, ਧੀਆਂ ਵਾਲੇ ਭਾਈ ਦਿੰਦੇ ਹੀ ਹੈ। ਹੁਣ ਪਹਿਲਾਂ ਥੋੜਾ ਅਗਲਿਆਂ ਨੂੰ ਆਖਣਾ ਵੀ ਦੇਣਾ ਵਾ।
ਬਿਲਕੁਲ ਜੀ ਬਿਲਕੁਲ।
ਪਹਿਲਾਂ ਨਹੀਂ ਆਖੀਦਾ।
ਉਹ ਚਲੋ ਤਾਈ ਜੀ, ਸਰਦਾ ਬਾਦਾ ਕਰਨਾ ਹੀ ਪੈਣਾ ਵਾ, ਅਸੀਂ ਧੀ ਵਾਲੇ ਜੀ ਹੋਏ, ਠੀਕ ਨੀ?
ਆਹੋ ਚਲੋ ਭਾਈ ਬਹੁਤਾ ਨਹੀਂ ਤੇ ਥੋੜਾ ਹੀ ਸਹੀ।
ਹਾਂਜੀ ਹਾਂਜੀ, ਕਰਨਾ ਪੈਂਦਾ ਵਾ, ਸਾਰੀ ਦੁਨੀਆ ਕਰਦੀ ਆਈ ਆ, ਠੀਕ ਨੀ?
ਕਰਨਾ ਹੀ ਪੈਂਦਾ ਵਾ। ਕਰਨਾ ਵੀ ਕਰਨਾ ਵੀ ਚਾਹੀਦਾ ਵਾ।
ਆਹੋ।
ਧੀ ਨੂੰ ਬਿਲਕੁਲ ਨਹੀਂ ਫੜ ਕੇ ਆਂਜੀ ਤੋਰ ਦਿਓ।
ਬਿਲਕੁਲ ਜੀ ਬਿਲਕੁਲ ਬਿਲਕੁਲ।
ਬਹੁਤਾ ਨਹੀਂ ਤੇ ਥੋੜਾ ਹੀ ਸਹੀ।
ਹਾਂਜੀ ਹਾਂਜੀ ਹਾਂਜੀ।
ਕਰਨਾ ਚਾਹੀਦਾ ਵਾ। ਤੇ ਕੁੜੀ ਦੀ ਮਾਂ, ਮੁੰਡੇ ਦੀ ਮਾਂ ਆਂਦੀ ਸੀ ਫੋਨ ਕਰਨੇ, ਕੁੜੀ ਫੋਨ ਨਹੀਂ ਚੁੱਕਦੀ।
ਉਹ ਤਾਈ ਜੀ, ਉਹ ਝੱਕਦੀ ਆ ਨਿਆਣੀ ਅਜੇ, ਕੋਈ ਗੱਲ ਨਹੀਂ, ਕਰ ਲੂਗੀ ਗੱਲ। ਗੱਲ ਕਿਉਂ ਨਹੀਂ ਕਰਨੀ ਉਹਨੇ?
ਆਹੋ ਚਲੋ ਕੋਈ ਨਹੀਂ, ਮੈਂ ਉਹਨੂੰ ਆਖਾਂਗੀ ਨਿਆਣੀ ਆ ਕੁੜੀ, ਥੋੜਾ ਜਿਹਾ ਝਾਕਾ ਜਿਹਾ ਲੱਗਦਾ ਉਹਨੂੰ।
ਹਾਂਜੀ
ਕੋਈ ਗੱਲ ਨਹੀਂ।
ਹਾਂਜੀ ਹਾਂਜੀ।
ਉਹ ਚੱਲ ਤਾਈ ਜੀ, ਹੋਰ ਮਹੀਨੇ ਦੋ ਉਹਨਾਂ ਦੇ ਘਰ ਚੱਲ ਜਾਣੇ ਆ, ਠੀਕ ਨੀ?
ਹਾਂ ਬਸ।
ਆਹੋ ਜੀਵਨ, ਤੂੰ ਕੀ ਕਰਨੀ ਇੱਥੇ, ਗੱਲ ਤੇ ਜਿਹੜੀ ਹੋ ਗਈ ਆ ਤੇ ਹੋ ਗਈ ਆ। ਜਾਂ ਚਾਹ ਲਿਆ ਘੁੱਟ।
ਕੋਈ ਨਹੀਂ, ਚਾਹ ਤਾਂ ਬਣੀ ਆ, ਮੈਂ ਲਿਆਉਣੀ ਹੁਣੇ।
ਮੈਨੂੰ ਬੜੀ ਇਹ ਗੱਲ ਦੀ ਖੁਸ਼ੀ ਹੈ ਵੀ ਤੁਹਾਡੀ ਧੀ ਚੰਗੇ ਘਰ ਚਲ ਗਈ ਹੈ।
ਉਹ ਚਲੋ ਤਾਈ ਜੀ, ਤੁਸੀਂ ਸਿਰ ਜੋੜਿਆ ਵਾ, ਤੁਸੀਂ ਕਿਤੇ ਮਾੜਾ ਕਰਨਾ ਸੀ?
ਨਾ, ਮੈਂ ਮਾੜਾ ਨਹੀਂ ਲੱਭਦੀ, ਮੈਂ ਨਹੀਂ ਆ ਕਾਹਨੂੰ ਉੱਥੇ ਧੀ ਦਿਓ ਜਿੱਥੇ ਰੋਟੀ ਹੋਵੇ।
ਆਹੋ। ਬਿਲਕੁਲ ਬਿਲਕੁਲ, ਨਾਲੇ ਸੰਜੋਗ ਜਿਹੜੇ ਜੋਰਾਵਰ ਹੁੰਦੇ ਆ।
ਬਸ ਬਸ।
ਹਾਂਜੀ ਹਾਂਜੀ। ਆ ਲਓ ਤਾਈ ਜੀ, ਚਾਹ ਪੀਓ।
ਆ
ਲਿਓ ਅੜਾ ਤੂੰ ਹੀ ਪੀ ਲੈ।
ਤੁਸੀਂ ਫੜੋ ਫੜੋ ਤੁਸੀਂ।
ਬਹਿ ਜਾ।
ਤੁਸੀਂ ਆਪਣੀ ਜੋਗ ਨੀ ਲਿਆਂਦੀ?
ਕੋਈ ਨਹੀਂ, ਮੈਂ ਵੀ ਪੀ ਲੈਨੀ ਆ, ਮੇਰਾ ਦਿਲ ਨਹੀਂ ਕਰਨ ਡਿਆ ਅਜੇ।
ਕਿਉਂ?
ਉਦਾਂ ਹੀ ਬਸ।
ਜਾ ਲੈ ਆ ਘੁੱਟ, ਠੰਡ ਵਾ।
ਉਹ ਕੋਈ ਗੱਲ ਨਹੀਂ, ਪੀ ਲੂੰਗੀ ਮੈਂ, ਕੋਈ ਗੱਲ ਨਹੀਂ।
ਤੂੰ ਕਿਸੇ ਗੱਲ ਦਾ ਫਿਕਰ ਨਾ ਕਰਿਆ ਕਰ, ਕੋਈ ਫਿਕਰ ਨਹੀਂ। ਜੋ ਤੇਰੇ ਕੋਲ ਸੌਖਾ ਸਰੇਗਾ ਨਾ ਉਹ ਕਰੀ, ਔਖਿਆ ਹੋਣ ਦੀ ਲੋੜ ਕੋਈ ਨਹੀਂ।
ਇਹ ਤਾਈ ਜੀ ਐਵੇਂ ਦਿਲ ਛੱਡੀ ਜਾਂਦੀ ਆ ਵੀ ਪਤਾ ਨਹੀਂ ਕੀ ਸਿਰ ਤੇ ਪਹਾੜ ਡਿੱਗ ਪੈਣਾ ਵਾ।
ਨਾ। ਕੁਛ ਨਹੀਂ ਹੋਣਾ।
ਆਹੋ, ਉਹ ਮੈਂ ਕਿਹਾ ਚੱਲ ਇਹ ਜੱਗ ਹੁੰਦੀ ਆ, ਇਹ ਕਰਨਾ ਹੀ ਪੈਣਾ ਸਭ ਕੁਛ।
ਉਹ ਇਹ ਤਾਂ ਭਾਈ ਕਰਨਾ ਹੀ ਕਰਨਾ।
ਠੀਕ ਨੀ?
ਬਸ।